ਕਿਸਾਨ ਭਰਾਵੋ, ਮੇਰਾ ਜਨਮ ਦਿਨ ਬਾਈ ਅਕਤੂਬਰ ਉੱਨੀ ਸੌ ਬਾਨਵੇਂ ਹੈ। ਇਹਦਾ ਉਦੋਂ ਪਹਿਲਾਂ, ਇਹ ਸਾਡੇ ਬਜ਼ੁਰਗਾਂ ਦੀ ਯਾਦ ਹੈ, ਤਾਈਓ ਇਹਨੂੰ ਅਸੀਂ ਚੇਂਜ ਨਹੀਂ ਕਰਦੇ ਹੈਗੇ। ਇਹ ਉਦੋਂ ਵੀ ਡੇਢ ਸਾਲ ਪਹਿਲਾਂ ਬਣਿਆ ਹੋਇਆ। ਮੈਥੋਂ ਬਹੁਤ ਸਾਰੇ ਵੀਰ ਪੁੱਛਦੇ ਹੁੰਦੇ ਆ ਵੀ ਯਾਰ ਤੁਹਾਡੇ ਆਹ ਕੇਲਿਆਂ ਦੀ ਵੈਰਾਈਟੀ ਕਿਹੜੀ ਲੱਗੀ ਹੋਈ ਆ? ਇਹ ਜੀ ਸੱਤ ਲੱਗੀ ਹੋਈ ਹੈ ਜੀ। ਕੋਈ ਬਾਹਲਾ ਔਖਾ ਕੰਮ ਨਹੀਂ, ਇੱਥੋਂ ਬੂਟਾ ਵੱਢ ਕੇ ਲੈ ਜਾਓ, ਤੁਹਾਡੇ ਹੋ ਜਾਊਗਾ। ਜਿਹਦੇ ਕੋਲੇ ਤੁਹਾਡੇ ਕੋਲੇ ਮਿੱਤਰ ਕੋਲੇ ਲੱਗੀ, ਉੱਥੋਂ ਲੈ ਕੇ ਲਾ ਲਓ। ਸਾਲ ਦੇ ਵਿੱਚੋਂ ਲਗਭਗ ਛੇ ਮਹੀਨੇ ਜਿਹੜੇ ਨਾ ਬਾਹਲੇ ਠੰਡੇ ਹੁੰਦੇ ਆ, ਨਾ ਬਾਹਲੇ ਗਰਮ ਹੁੰਦੇ ਆ, ਖਾਸ ਕਰਕੇ ਸਤੰਬਰ, ਅਕਤੂਬਰ, ਨਵੰਬਰ ਤੇ ਉਸ ਤੋਂ ਬਾਅਦ ਫਰਵਰੀ ਮਾਰਚ ਲਾ ਲਓ ਜਾਂ ਮਾਰਚ ਅਪ੍ਰੈਲ ਲਾ ਲਓ, ਉਹਨਾਂ ਦੇ ਵਿੱਚ ਆਪਾਂ ਨੂੰ ਵਧੀਆ ਸਬਜ਼ੀ ਵਾਲੇ ਕੇਲੇ ਮਿਲ ਜਾਂਦੇ ਆ। ਜੇ ਪਕਾਉਣੇ ਆ ਤੁਸੀਂ ਪਕਾ ਵੀ ਸਕਦੇ ਹੋ। ਇਹ ਫਲੀ ਦੀ ਦਾਲ ਵੀ ਬਹੁਤ ਸਵਾਦ ਬਣਦੀ ਹੈਗੀ ਆ। ਇਹਨਾਂ ਨੂੰ ਜ਼ਰੂਰ ਲਾਓ ਖੇਤਾਂ ਦੇ ਵਿੱਚ। ਇੱਕ ਖਾਸ ਗੱਲ ਇਹ ਆ ਵੀ ਜੇਕਰ ਤੁਸੀਂ ਉਸ ਜਗ੍ਹਾ ਤੇ ਲਾਓਗੇ ਜਿੱਥੋਂ ਤੁਹਾਡਾ ਪਾਣੀ ਖੇਤ ਦਾ ਨੱਕਾ ਬਾਕੀ ਖੇਤ 'ਚ ਜਾਂਦਾ ਹੈਗਾ, ਤਾਂ ਇਹਦੀਆਂ ਜੜ੍ਹਾਂ ਦੇ ਵਿੱਚ ਸਿਲੀਕੋਨ ਸੋਲੂਬਲਾਈਜ਼ਿੰਗ ਬੈਕਟੀਰੀਆ ਹੁੰਦਾ। ਜੇ ਉਹ ਲੱਗਿਆ ਹੋਵੇ, ਇਹ ਲੱਗਿਆ ਹੋਵੇ, ਤਾਂ ਉਹ ਬੈਕਟੀਰੀਆ ਆਪਣੇ ਬਹੁਤ ਵਧੀਆ ਮਾਤਰਾ 'ਚ ਪੈਦਾ ਹੁੰਦਾ ਤੇ ਆਪਾਂ ਨੂੰ ਇਹ ਲਾਉਣੇ ਆ ਤਾਂ ਆਪਣੀਆਂ ਮਿੱਟੀ ਦੇ ਵਿੱਚ ਰੋੜ ਵੀ ਘੁਲਦੇ ਆ ਤੇ ਮਿੱਟੀ 'ਚ ਪੋਲਾਪਣ ਆਉਂਦਾ, ਸਿਲੀਕੋਨ ਦੀ ਮਾਤਰਾ ਬਰਕਰਾਰ ਰਹਿੰਦੀ ਆ।